ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਅੰਮ੍ਰਿਤਪਾਲ ਸਿੰਘ ਨੂੰ ਚੇਤਾਵਨੀ ਦੇ ਦਿੱਤੀ ਹੈ। ਅੰਮ੍ਰਿਤਪਾਲ ਸਿੰਘ ਨੂੰ Warning ਦਿੰਦਿਆਂ ਚੰਨੀ ਨੇ ਕੁਝ ਅਜਿਹੀਆਂ ਗੱਲਾਂ ਕੀਤੀਆਂ ਨੇ ਜਿਸ ਨਾਲ ਮਾਮਲਾ ਭਖ ਸਕਦਾ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਲੋਕ ਸਭਾ ਮੈਂਬਰ ਬਣੇ ਚਰਨਜੀਤ ਸਿੰਘ ਚੰਨੀ ਨੇ ਆਪਣੇ ਕੁਲੀਗ ਜਾਣੀ ਕਿ ਅੰਮ੍ਰਿਤਪਾਲ ਸਿੰਘ, ਜੋ ਕਿ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਬਣੇ ਆ, ਉਹਨਾਂ ਨੂੰ ਕੁਝ ਗੱਲਾਂ ਆਖੀਆਂ ਨੇ। ਚੰਨੀ ਨੇ ਕਿਹਾ ਕਿ ਜੇਕਰ ਖਾਲਸਾ ਜਾਂ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਨੇ ਸਮਾਜ 'ਚ ਤਣਾਅ ਜਾਂ ਸਮੱਸਿਆ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਾਂਗਰਸ ਉਹਨਾਂ ਖਿਲਾਫ ਡਟ ਕੇ ਖੜੇਗੀ। ਪੰਜਾਬ ਆਪ ਨਾਲ ਕਿਸੇ ਵੀ ਤਰ੍ਹਾਂ ਦੇ ਗੱਠਜੋੜ ਦਾ ਵਿਰੋਧ ਕਰਦਿਆਂ ਚੰਨੀ ਨੇ ਆਖਿਆ ਕਿ ਨਾ ਹੀ ਉਹ ਤੇ ਨਾ ਹੀ ਅਸੀਂ ਇਸ ਨੂੰ ਵੁੱਕਤ ਦਿੰਦੇ ਹਾਂ। ਹੋ ਸਕਦਾ ਕਿ ਉਹ ਆਪਣੀ ਜਾਣੀ ਕਿ ਆਮ ਆਦਮੀ ਪਾਰਟੀ ਬਦਲਾ ਲਊ ਸਿਆਸਤ ਮੁੜ ਸ਼ੁਰੂ ਕਰ ਦੇਣ। ਚੰਨੀ ਨੇ ਕੁਝ ਹੋਰ ਗੱਲਾਂ ਵੀ ਕਹੀਆਂ ਨੇ ਜਿਹੜੀਆਂ ਇਸ ਤੋਂ ਬਾਹਰ ਜਾ ਕੇ ਨੇ। ਚੰਨੀ ਨੇ ਜਿਹੜਾ ਭਾਜਪਾ ਨੂੰ ਵੀ ਵੰਗਾਰਿਆ ਕਿ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਧਰੁਵੀਕਰਨ ਕਰਨ ਦੀ ਕੋਸ਼ਿਸ਼ ਕੀਤੀ, ਦਲਿਤ ਵੋਟਰਾਂ ਤੇ ਹਿੰਦੂ ਵੋਟਰਾਂ ਨੂੰ ਵੰਡ ਕੇ ਜੱਟ ਸਿੱਖਾਂ ਦੇ ਖਿਲਾਫ ਜਾਂ ਫਿਰ ਅਜਿਹਾ ਧਰੁਵੀਕਰਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ। ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੇ ਇਸ ਏਜੰਡੇ ਨੂੰ ਠੁੱਸ ਕਰਕੇ ਉਹ ਮਾਰਿਆ ਹੈ। ਤਾਂ ਕੁੱਲ ਮਿਲਾ ਕੇ ਅੰਮ੍ਰਿਤਪਾਲ ਨੂੰ ਉਹਨਾਂ ਨੇ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਭਾਈ ਜੇਕਰ ਤੁਸੀਂ ਪਹਿਲਾਂ ਵਾਲੇ ਕੰਮ ਕੀਤੇ, ਪਹਿਲਾਂ ਵਾਂਗੂ ਸਮਾਜਿਕ ਤੇ ਧਾਰਮਿਕ ਤਣਾਅ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਚੰਗਾ ਨਹੀਂ ਹੋਵੇਗਾ, ਉਹਨਾਂ ਦੇ ਖਿਲਾਫ ਡਟ ਕੇ ਖੜੇ ਹੋਣਗੇ। ਹਾਲਾਂਕਿ ਅੰਮ੍ਰਿਤਪਾਲ ਬਾਹਰ ਆ ਪਾਉਂਦੇ ਆ, ਨਹੀਂ ਆ ਪਾਉਂਦੇ, ਤੇ ਹਜੇ ਛੇ ਸੌ ਪੰਜ ਬਰਕਰਾਰ ਹੈ। ਲਗਭਗ ਦਸ ਦਿਨ ਦਾ ਸਮਾਂ ਪਿਆ ਹੈ ਕਿ ਜਦੋਂ ਸਹੁੰ ਚੁੱਕੀ ਜਾਣੀ ਹੈ, ਉਸ ਤੋਂ ਪਹਿਲਾਂ ਪਹਿਲਾਂ ਅੰਮ੍ਰਿਤਪਾਲ, ਸੁਭਾਵਿਕ ਜਿਹੀ ਗੱਲ ਹੈ ਕਿ ਚੌਵੀ ਨੂੰ ਤਾਂ ਨਹੀਂ ਰਿਹਾ ਹੋਣਗੇ, ਉਹ ਘੱਟੋ ਘੱਟ ਤੇਈ ਨੂੰ, ਬਾਈ ਨੂੰ ਰਿਹਾ ਹੋਣਗੇ। ਤਾਂ ਉਹਨਾਂ ਦੀ ਰਿਹਾਈ ਕਦੋਂ ਹੁੰਦੀ ਹੈ, ਇੱਕ ਹੁਣ ਵੱਡਾ ਪ੍ਰਸ਼ਨ ਹੈ। ਪਰ ਸਿਆਸਤਦਾਨ ਬਣੇ ਆ ਤਾਂ ਸਿਆਸਤਦਾਨ ਬਣੇ ਆ ਤਾਂ ਸਿਆਸੀ ਗੱਲਾਂ ਨੇ ਜਿਹੜੀਆਂ ਉਹਨਾਂ ਨੂੰ ਸੁਣਨੀਆਂ ਪੈਣੀਆਂ ਨੇ ਤੇ ਉਹਨਾਂ ਦੇ ਜਵਾਬ ਦੇਣੇ ਪੈਣੇ ਨੇ, ਨਾ ਕਿ ਪਹਿਲਾਂ ਵਾਂਗੂ ਤੂੰ ਤੜਾਕ ਵਾਲੀ ਜਿਹੜੀ ਉਹਨਾਂ ਦੀ ਪੋਜੀਸ਼ਨ ਰਹੀ ਹੈ। ਮੈਨੂੰ ਲੱਗਦਾ ਕਿ ਸ਼ਾਇਦ ਉਹਨਾਂ ਨੇ ਜੇਲ੍ਹ 'ਚ ਰਹਿ ਕੇ, ਕਹਿੰਦੇ ਬੰਦਾ ਬਹੁਤ ਕੁਝ ਪੜ੍ਹਦਾ ਵੀ ਹੈ, ਸਿੱਖਦਾ ਵੀ ਹੈ, ਮੈਨੂੰ ਲੱਗਦਾ ਕਿ ਅੰਮ੍ਰਿਤਪਾਲ ਹੋਣਾਂ ਨੇ ਬਹੁਤ ਕੁਝ ਪੜ੍ਹਿਆ ਵੀ ਹੋਣਾ, ਸਿੱਖਿਆ ਵੀ ਹੋਣਾ, ਉਹਨਾਂ ਨੂੰ ਤਜਰਬੇ, ਉਹਨਾਂ ਨੇ ਆਪਣਾ ਜਿਹੜਾ ਚਿੰਤਨ ਹੈ ਜਿਹੜਾ ਦਿਮਾਗ ਦੇ ਨਾਲ ਕੀਤਾ ਹੋਣਾ ਕਿ ਭਾਈ ਕਿਹੜੀਆਂ ਗੱਲਾਂ 'ਚ ਆਪਾਂ ਤੋਂ ਚੂਕ ਹੋਈ ਹੈ, ਕਿਹੜੀਆਂ ਗੱਲਾਂ ਆਪਾਂ ਹੋਰ ਸੁਧਾਰ ਕੇ ਕਰ ਸਕਦੇ ਹਾਂ। ਤੇ ਉਹਨਾਂ 'ਚੋਂ ਇੱਕ ਇਹ ਵੀ ਚੀਜ਼ ਹੈ ਕਿ ਉਹਨਾਂ ਨੇ ਸਿਆਸਤ 'ਚ ਆਉਣ ਦਾ ਫੈਸਲਾ ਜਿਹੜਾ ਲਿਆ ਹੈ। ਉਮੀਦ ਕਰਦੇ ਹਾਂ ਕਿ ਉਹ ਆਪਣੀ ਸਿਆਸੀ ਪਾਰੀ ਸਫਲਤਾਪੂਰਵਕ ਚਲਾਉਣਗੇ। ਪਰ ਚੰਨੀ ਦੀ Warning ਦੇ ਨਾਲ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਚਰਨਜੀਤ ਸਿੰਘ ਚੰਨੀ ਜਾਂ ਕਾਂਗਰਸ ਮਨੁੱਖੀ ਅਧਿਕਾਰਾਂ ਦੀ ਗੱਲ ਤਾਂ ਫਿਲਹਾਲ ਕਰਦੀ ਨਜ਼ਰ ਆਉਂਦੀ ਹੈ, ਪਰ ਸਮਾਜਿਕ ਤੇ ਫਿਰਕੂ ਤਣਾਅ ਦੇ ਵਿਰੁੱਧ ਹਾਲੇ ਵੀ ਡਟਦੀ ਵਿਖਾਈ ਦਿੰਦੀ ਹੈ।